ਅੱਜ 15ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਤੇ ਰਾਤ ਦੇ ਕੰਗੂ ਦੇ ਸੂਦਿੰਦੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਡੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹਿੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਇੱਕ ਉੱਚੀ ਇਮਾਰਤ ਜਿੱਥੇ ਸਿਰ ਉੱਪਰ ਕਨਾਕੇ ਵੀ ਅਤ ਠੰਡੀ ਹਵਾ ਸਿਰ ਤੇ ਕੋਈ ਛੱਤ ਨਹੀਂ ਸਗੋਂ ਖੁੱਲੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਦਾਂ ਸਨ ਮਾਤਾ ਗੁਜਰੀ ਜੀ ਸਾਰੀ ਰਾਤ ਪੁੱਤਰਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦੇ ਹੌਸਲਾ ਦਿੰਦੇ ਰਹਿੰਦੇ ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਦਰਬਾਰ ਭਰਿਆ ਹੋਇਆ ਸੀ ਕਾਜ਼ੀ, ਮੁੱਲਾ, ਅਧਿਕਾਰੀ ਅਤੇ ਹੋਰ ਬਿਆੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ ਬੱਚਿਓ ਇਸਲਾਮ ਕਬੂਲ ਕਰ ਲਵੋ ਅਸੀਂ ਤੁਹਾਨੂੰ ਮਹਿਲਾਂ ਵਿੱਚ ਰੱਖਾਂਗੇ ਖਜ਼ਾਨਿਆਂ ਨਾਲ ਨਿਵਾਜ਼ਾਂਗੇ ਤੁਸੀਂ ਰਾਜੇ ਬਣੋਗੇ ਪਰ ਉਹ ਨਿੱਕੇ ਸੂਰਮੇ ਨਿਸ਼ਚੈ ਨਾਲ ਖੜੇ ਰਹੇ। ਬਾਬਾ ਜ਼ਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ। ਇਹ ਪ੍ਰਸੰਗ ਤਿੰਨ ਦਿਨ ਚੱਲ ਰਿਹਾ। ਬਾਬਾ ਜ਼ਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ। ਪਰ ਸਾਹਿਬਜ਼ਾਦੇ ਅਗੰਮੀ ਦ੍ਰਿੜਤਾ ਨਾਲ ਭਰਪੂਰ ਸਨ। ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ। ਜ਼ਵੀਰ ਖਾਨ ਨੇ ਧਮਕੀ ਦੇ ਕੇ ਕਿਹਾ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜ਼ਿੰਦਾ ਕੰਧਾਂ ਵਿੱਚ ਚਿਣ ਦਿੱਤਾ ਜਾਵੇਗਾ ਪਰ ਪਾਪਾ ਫਤੇਸੀ ਬਹੁਤ ਹੌਸਲੇ ਨਾਲ ਬੋਲੀ ਮੌਤ ਸਾਨੂੰ ਡਰਾ ਨਹੀਂ ਸਕਦੀ ਅਸੀਂ ਆਪਣੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਲਕਾਰ ਸੁੰਨ ਹੋ ਗਏ ਸੁੱਚਾ ਨੰਦ ਨੇ ਕਿਹਾ ਇਸ ਬੋਲੀਏ ਨੇ ਵੱਡੇ ਹੋ ਕੇ ਸਾਨੂੰ ਡੰਗਣਗੇ ਇਸ ਲਈ ਇਹਨਾਂ ਸੁਪੋਲੀਆਂ ਨੂੰ ਮਸਲ ਕੇ ਰੱਖ ਦੇਣਾ ਚਾਹੀਦਾ ਹੈ ਕਾਜ਼ੀ ਨੇ ਵੀ ਕਿਹਾ ਇਹ ਬੱਚੇ ਅਡੋਲ ਹਨ ਸਾਡੀ ਕਦੇ ਵੀ ਨਹੀਂ ਮੰਨਣਗੇ ਇਸ ਲਈ ਇਹਨਾਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਗੁਰੂ ਕੇ ਲਾਲ ਟਲ ਰਹੇ ਤੇ ਫੈਸਲਾ ਹੋਇਆ ਇਹਨਾਂ ਬੱਚਿਆਂ ਨੂੰ ਕੰਦਾਂ ਵਿੱਚ ਚਿਣੀਆਂ ਚਾਈ ਇੱਕ ਤਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕੰਦ ਉੱਚੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲਾਂ ਤੇ ਸਿਰਫ ਵਾਹਿਗੁਰੂ ਦਾ ਨਾਮ ਸੀ ਲੋਕਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਪਰ ਉਹ ਐਨੀ ਨਿੱਕੀ ਉਮਰੇ ਅਡੋਲ ਖੜੇ ਰਹੇ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ ਸਿਰਫ ਚਮਕ ਸੀ ਰੂਹਾਨੀ ਨੂਰ ਸੀ ਅੰਤ ਵਿੱਚ ਜਦੋਂ ਉਹਨਾਂ ਨੂੰ ਕੰਧਾਂ ਵਿੱਚ ਚਿਣ ਦਿੱਤਾ ਗਿਆ ਤਾਂ ਉਹ ਸ਼ਹੀਦियां ਪਾ ਸਦਾ ਲਈ ਇਤਿਹਾਸ ਵਿੱਚ ਅਮਰ ਹੋ ਗਈ। ਇੱਕ ਅਵਰ ਜਦੋਂ ਮਾਤਾ ਗੁਜਰੀ ਜੀ ਨੂੰ ਪਹੁੰਚੀ ਤਾਂ ਉਹਨਾਂ ਨੇ ਅਰਦਾਸ ਕੀਤੀ। ਹੇ ਵਾਹਿਗੁਰੂ ਮੇਰੇ ਪੁੱਤਰਿਆਂ ਦੀ ਸ਼ਹੀਦੀ ਪਰਵਾਨ ਕਰਨਾ। ਠੰਡੇ ਬੁਰਜ ਵਿੱਚ ਹੀ ਮਾਤਾ ਗੁਜਰੀ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਈ। ਉਹ ਵੀ ਸਿੱਖੀ ਸਦਕ ਤੋਂ ਕਦੇ ਨਾ ਡੋਲੇ। ਸਿਰ ਹਿੰਦ ਦੇ નિર્દય ਹਾਕਮ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਲਈ ਜ਼ਮੀਨ ਤੱਕ ਨਾ ਦਿੱਤੀ ਪਰ ਗੁਰੂ ਘਰ ਦੇ ਸੱਚੇ ਸੇਵਾਦਾਰ ਦੀਵਾਨ ਟੋਡਰਮਲ ਨੇ 6 ਫੁੱਟ ਜ਼ਮੀਨ ਸੋਨੇ ਦੀਆਂ ਮੋਹਰਾਂ ਬਦਲੇ ਖਰੀਦੀ ਤੇ ਫਿਰ ਮਾਤਾ ਜੀ ਤੇ ਛੋਟੇ ਸਾਹਿਬ ਜਦਿਆਂ ਦਾ ਸੰਸਕਾਰ ਕੀਤਾ ਉਸ ਥਾਂ ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ ਮਾਤਾ ਗੁਜਰੀ ਜੀ ਦੀ ਪ੍ਰੇਰਣਾ ਤੇ ਸਿੱਖਿਆ ਨੇ ਸਾਹਿਬਜ਼ਾਦਿਆਂ ਨੂੰ ਧਰਮ ਦੀ ਖਾਤਰ ਆਪਣੀ ਸ਼ਹਾਦਤ ਤੇ ਰਾਹ ਤੋੜਿਆ ਅਤੇ ਖੁਦ ਵੀ ਸ਼ਹੀਦੀ ਪ੍ਰਾਪਤ ਕਰ ਗਏ ਉਹ ਸਿਰਫ ਇੱਕ ਮਾਂ ਨਹੀਂ ਸਗੋ ਉਹ ਸਹਿਨਸ਼ੀਲਤਾ, ਪ੍ਰੇਮ, ਹੌਂਸਲੇ ਅਤੇ ਅਣਖ ਦੀ ਜੀਵੰਤ ਮਿਸਾਲ ਹਨ 19ਵੀਂ ਸਦੀ ਦੇ ਅੰਤਲੇ ਸਮੇਂ ਸਨ 1870 ਈਸਵੀ ਵਿੱਚ ਲਾਹੌਰ ਵਿੱਚ ਪੈਦਾ ਹੋਏ ਮਿਰਜ਼ਾ ਅਲਾ ਯਾਰ ਖਾਨ ਜੋਗੀ ਨੇ ਦੋ ਲੰਬੀਆਂ ਕਵਿਤਾਵਾਂ ਸ਼ਹੀਦਾਨੇ ਵਫਾ ਅਤੇ ਗੰਜੇ ਸ਼ਹੀਦਾਂ ਲਿਖ ਕੇ ਮਾਤਾ ਜੀ ਦਸ਼ਮੇਸ਼ ਪਿਤਾ ਸਾਹਿਬਜ਼ਾਦਿਆਂ ਤੇ ਸ਼ਹੀਦਾਂ ਨੂੰ ਆਪਣੀ عقیدਤ ਪੇਸ਼ ਕੀਤੀ ਹੈ ਜੋ ਕਿ ਲਾ-ਮਿਸਾਲ ਹੈ ਹਕੀਮ ਜੋਗੀ ਜੀ ਦਾ ਇੱਕ ਮਰਸੀਆ ਵਰਣਨ ਕੀਤੇ ਬਗੈਰ ਸਜਦਾ ਅਧੂਰਾ ਹੈ ਅੱਲਾ ਯਾਰ ਖਾਂ ਜੋਗੀ ਕਹਿੰਦੇ ਹਨ ਬਸ ਇੱਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ ਕਟਾਏ ਪਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ